ਸਤਿ ਸ਼੍ਰੀ ਅਕਾਲ ਜੀ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਸਾਡੀ ਧਰਤੀ ਸਾਡੇ ਲੋਕ ਪਿਛਲੇ ਦਿਨੀ ਪੰਜਾਬ ਸਕੂਲ ਸਿੱਖਿਆ ਬੋਰਡ ਨੇ 12ਵੀਂ ਕਲਾਸ ਦੇ ਜਿਹੜੇ ਨਤੀਜੇ ਕੋਸ਼ਤ ਕੀਤੇ ਹੈਗੇ ਇਹਦੇ ਵਿੱਚ ਵੱਡੀਆਂ ਮੱਲਾ ਜਿਹੜੀਆਂ ਸਾਡੀਆਂ ਬੱਚੀਆਂ ਨੇ ਧੀਆਂ ਨੇ ਮਾਰੀ ਹੈਗੀਆਂ ਫਰੋਇਪੁਰ ਦੇ ਵਿਦਿਆਰਥੀਆਂ ਜੇਕਰ ਗੱਲ ਕਰਦੇ ਆਂ ਤਾਂ ਮਨਵੀਰ ਕੌਰ ਪੁੱਤਰੀ ਗਰਜੰਡ ਸਿੰਘ ਪਿੰਡ ਮੱਲੇਸ਼ਾ ਨੇ ਵੱਡੀ ਪ੍ਰਾਪਤੀ ਹਾਸਲ ਕੀਤੀ ਹੈਗੀ ਹੈ ਦੂਸਰੀ ਦੂਸਰਾ ਸਥਾਨ ਜਿਹੜਾ ਹਾਸਲ ਕੀਤਾ ਹੈਗਾ ਇਸ ਮੈਟ ਲਿਸਟ ਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਦੂਸਰਾ ਜਿਹੜਾ ਨਾਮ ਦੂਸਰਾ ਸਥਾਨ ਹਾਸਲ ਕੀਤਾ ਗਿਆ 498 ਅੰਕ ਪ੍ਰਾਪਤ ਕੀਤੇ ਹੈਗੇ 500 ਅੰਕਾਂ ਦੇ ਵਿੱਚੋਂ ਇਸ ਸਕੂਲ ਦੇ ਵਿੱਚ ਜੇਕਰ ਗੱਲ ਕਰਦੇ ਐਸਐਸ ਮੋਰੀਗਲ ਸੀਨੀਅਰ ਸੈਕੰਡਰੀ ਪਬਲਿਕ ਸਕੂਲ ਪਿੰਡ ਕਸੂਆਣੇ ਦਾ ਜਿਹੜਾ ਸਕੂਲ ਹੈਗਾ ਸੋ ਇਹਦੇ ਵਿੱਚ ਇਸ ਬੱਚੀ ਨੇ ਵੱਡੀ ਪ੍ਰਾਪਤੀ ਹਾਸਲ ਕੀਤੀ ਹੈ ਇਸ ਮੌਕੇ ਸਕੂਲ ਕਮੇਟੀ ਸਕੂਲ ਪ੍ਰਿੰਸੀਪਲ ਅਧਿਆਪਕਾਂ ਤੇ ਇਲਾਕਾ ਨਿਵਾਸੀਆਂ ਵੱਲੋਂ ਵਿਦਿਆਰਥਣ ਮਨਵੀਰ ਕੌਰ ਨੂੰ ਇਸ ਵੱਡੀ ਪ੍ਰਾਪਤੀ ਤੇ ਜਿਹੜਾ ਪਤਾਈਆਂ ਤੇ ਤੀਆਂ ਹੈਗੇ ਸੋ ਅੱਥੇ ਆਪਾਂ ਗੱਲਬਾਤ ਕਰਦੇ ਹੈਗੇ ਆ ਸਕੂਲ ਚੇਅਰਮੈਨ ਸਰਦਾਰ ਕਬਲਜੀਤ ਸਿੰਘ ਤੇ ਮਨਵੀਰ ਕੌਰ ਵਿਦਿਆਰਥਣ ਤੇ ਮਾਤਾ ਵੀਰਪਾਲ ਕੌਰ ਤੇ ਪਿਤਾ ਗਰਜਨ ਸਿੰਘ ਨਾਲ ਅਸੀਂ ਗੱਲਬਾਤ ਕੀਤੀ ਹੈ ਸੋ ਉਹ ਦੇਖਦੇ ਹਾਂ ਹੋਰ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ ਪਤਾ ਕਿੰਨੀ ਖੁਸ਼ੀ ਹੋ ਰਹੀ ਹੈ ਬੇਟੀ ਦਾ ਰਿਜ਼ਲਟ ਦੇ ਕੇ ਬਹੁਤ ਖੁਸ਼ੀ ਹੋ ਰਹੀ ਹੈ ਸਨ ਅਸੀਂ ਦੱਸ ਨਹੀਂ ਸਕਦੇ ਕਿੰਨੀ ਮਿਹਨਤ ਕਰਦੀ ਸੀ ਇਹ ਬਹੁਤ ਮਿਹਨਤ ਕਰਦਾ ਸੀ ਸਾਡਾ ਬੱਚਾ ਕਿੰਨੇ ਘੰਟੇ ਪੜ੍ਹਦੀ ਹੈਗੀ ਸੀਗੀ ਇਹ ਜੋ ਪੜਾਈ ਕਰਦੀ ਹੈਗੀ ਸੀਗੀ ਕੋਈ ਚਿੰਤਾ ਤਾਂ ਨਹੀਂ ਹੁੰਦੀ ਸੀਗੀ ਟੈਨ ਨਹੀਂ ਬਿਲਕੁਲ ਨਹੀਂ ਅੱਗੇ ਕੀ ਸੁਪਨਾ ਬੇਟੀ ਦਾ ਇਹ ਅੱਗੇ ਮੈਡੀਕਲ ਲੈਨ ਚੱਗੇ ਜਾਣਾ ਚਾਹੁੰਦੀ ਹੈ ਨੀਟ ਦਾ ਅੰਜਾਮ ਦਿੱਤਾ ਹੋਇਆ ਹੈ ਤੇ ਤੁਹਾਡੀ ਕਿੰਨੀ ਕਿ ਸਪੋਰਟ ਹੈ ਬੇਟੀ ਸਾਡੀ ਤਾਂ ਬਹੁਤ ਸਪੋਰਟ ਹੈ ਤੂੰ ਅੱਗੇ ਪੜ੍ਹ ਲਾ ਬਸ ਵੇ ਤਾਂ ਹੁਣ ਕਿੰਨੀ ਹੈ ਕਹਿੰਦੇ ਆ ਕਿੰਨੀਆਂ ਕੋ ਵਧਾਈਆਂ ਜਿਹੜੀਆਂ ਪਿੰਡ ਚੋਂ ਮਿਲ ਗਈਆਂ ਬਹੁਤ ਇਹ ਫੋਨ ਤੇ ਹਜੇ ਪਤਾ ਨਹੀਂ ਨਾ ਲੱਗਾ ਕਿਸੇ ਨੂੰ ਬਾਕੀ ਜਿਨ੍ਹਾਂ ਨੂੰ ਪਤਾ ਲੱਗ ਗਿਆ ਜਾਂਦਾ ਫੋਨ ਤੇ ਉਹਦਾ ਹੀ ਵਧਾਈ ਆਂਦੀ ਹੈ

ਮੈਂ ਸਕੂਲ ਟਾਈਮਿੰਗ ਤੋਂ ਇਲਾਵਾ 7 ਤੋਂ 8 ਘੰਟੇ ਪੜ੍ਹਦੀ ਸੀ। ਅ ਜਦੋਂ ਮਿਹਨਤ ਕਰਦੇ ਸੀਗੇ ਮਾਤਾ-ਪਿਤਾ ਦਾ ਵੀ ਪੂਰੀ ਸਪੋਰਟ ਹੈਗੀ ਸੀ ਤੁਹਾਨੂੰ। ਬਿਲਕੁਲ ਮੇਰੇ ਪੇਰੈਂਟਸ ਕਾਫੀ ਸਪੋਰਟਿਵ ਰਹੇ ਨੇ ਤੇ ਉਹਨਾਂ ਨੇ ਕਦੇ ਮੈਨੂੰ ਪ੍ਰੈਸ਼ਰਾਈਜ਼ ਨਹੀਂ ਕੀਤਾ। ਵੱਡੇ ਹੋ ਕੇ ਕੀ ਬਣਨਾ ਚਾਹੁੰਦੀ ਹੋ? ਮੈਂ ਮੈਡੀਕਲ ਫੀਲਡ 'ਚ ਜਾਣਾ ਚਾਹੁੰਗੀ। ਕੀ ਸੁਪਨਾ ਦੇਖਿਆ ਹੈਗਾ? ਅ ਸੁਪਨਾ ਹੈ ਇਹ ਕਿ ਮੈਂ ਕੁਝ ਜ਼ਿੰਦਗੀ 'ਚ ਅਜਿਹਾ ਕਰਾਂ ਜਿੱਦ ਨਾਲ ਫਿਰ ਤੋਂ ਸਾਰੇ ਮੇਰੇ ਪ੍ਰਾਊਡ ਫੀਲ ਕਰਨ। ਯੋਗ ਬੱਚਾ ਨੂੰ ਕੀ ਬਿਲਕੁਲ ਇਹ ਹੀ ਕਿ ਜਿਹੜਾ Aim ਚੂਜ਼ ਕਰਦੇ ਆ ਉਹਦੇ ਲਈ ਕੌਨਫੀਡੈਂਟ ਰਹੋ ਤੇ ਮਿਹਨਤ ਕਰਦੇ ਰਹੋ। ਅੱਛਾ ਕੀ ਨਾਮ ਹੈ ਜੀ? ਗਰਜੰਟ ਸਿੰਘ ਜੀ। ਕਿਵੇਂ ਤਾਂ ਲੱਗ ਰਿਹਾ ਕਿ ਜਦੋਂ ਬੇਟੀ ਦਾ ਰਿਜ਼ਲਟ ਆਇਆ ਬਹੁਤ ਵਧੀਆ ਲੱਗ ਰਿਹਾ ਹੈ। ਕਿੰਨੀ ਖੁਸ਼ੀ ਹੋਈ? ਬਹੁਤ ਖੁਸ਼ੀ ਆਈ। ਕੀ ਬੇਟੀ ਦਾ ਸੁਪਨਾ ਕੀ ਆਗੇ? ਨੈਟਰੀ ਲਾਈਨ ਜੇ ਆ ਨਾ ਜਾਂਦੇ ਇਹ ਬੱਚੇ। ਆ ਕਿਵੇਂ ਦੇਖਦੇ ਹੋ ਕਿ ਜਦੋਂ ਬੇਟੀ ਦਾ ਸੁਪਨਾ ਅੱਜ ਜਦੋਂ ਪਲੱਸ 2 ਦਾ ਰਿਜ਼ਲਟ ਆਇਆ ਉਹ ਉਹਨੇ ਸੈਕਿੰਡ ਆਈ ਪੋਜੀਸ਼ਨ ਤਾਂ ਉਹ ਮਨ ਦੇ ਵਿੱਚ ਕੀ ਆਇਆ ਸੀਗਾ ਬਹੁਤ ਖੁਸ਼ੀ ਆ ਜੀ ਵਧੀਆ ਬੱਚੇ ਨੇ ਟੌਪ ਕੀਤਾ ਜੀ ਕਾਫੀ ਪੜਾਈ ਕਰਦੀ ਸੀ ਹਾਂਜੀ ਉਹ ਪੜਾਈ ਬਹੁਤ ਹੈ ਸਰ ਜੀ ਨਾਮ ਕੀ ਥਾ ਹਾਂਜੀ ਮੇਰਾ ਨਾਮ ਰਵਿੰਦਰ ਸਿੰਘ ਹੈ ਸਰ ਦੇਖਦੇ ਹੋ ਕਿ ਅੱਛੀ ਜਿਹੀ ਦੇ ਉਹ ਪੰਜਾਬ ਵਿੱਚ ਨਾਮ ਜਿਦਾ ਰੋਸ਼ਨੀ ਬਹੁਤ ਵਧੀਆ ਮਹਿਸੂਸ ਹੋ ਰਿਹਾ ਬਹੁਤ ਮਾਣ ਵਾਲੀ ਗੱਲ ਹੈ ਸਾਡੇ ਲਈ ਸਾਡੇ ਪਿੰਡ ਜਿਹੜੇ ਸਾਡੇ ਨਾਂ ਲੱਗਦੇ 3233 ਪਿੰਡ ਹੈ ਜਿਹੜੇ ਸਾ ਬਹੁਤ ਮਾਣ ਵਾਲੀ ਗੱਲ ਹੈ ਸਾਡੇ ਲਈ ਤਾਂ ਮਾਫੀ ਜਿੱਥੇ ਪਹੁੰਚੇ ਕਿੰਨਾ ਇਸ ਤਰ੍ਹਾਂ ਦਾ ਮਾਹੌਲ ਹੈ ਬਸ ਅੱਜ ਦਾ ਖੁਸ਼ੀਆਂ ਦਾ ਮਾਹੌਲ ਹੈ ਜੀ ਦੰਤਾ ਲੱਗਿਆ ਤੁਹਾਡੇ ਜਿੰਨੇ ਪ੍ਰੈਸ ਰਿਪੋਰਟਰਸ ਹੁੰਦੇ ਕਿੰਨੀਆਂ ਮਤਲਬ ਇੰਟਰਵਿਊਜ਼ ਹੋ ਗਈਆਂ ਬੱਚਿਆਂ ਦੀਆਂ ਬਹੁਤ ਮਜ਼ਾ ਆ ਰਿਹਾ ਹੈ ਮਤਲਬ ਬਹੁਤ ਮਾਣ ਵਾਲੀ ਗੱਲ ਹੋਣੀ ਸਾਡੇ ਲਈ ਹੋਰ ਬੱਚਿਆਂ ਨੂੰ ਵੀ ਬਿਲਕੁਲ ਜੀ ਬਿਲਕੁਲ ਅੱਜ ਕੱਲ ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਕਿ ਬੱਚਿਆਂ ਦੇ ਹੱਥਾਂ ਵਿੱਚ ਸੋਸ਼ਲ ਨੈਟਵਰਕਿੰਗ ਬੱਚੇ ਸਾਈਟਸ ਦੇ ਉੱਪਰ ਫੇਸਬੁੱਕ ਹੋ ਗਿਆ ਇੰਸਟਾਗ੍ਰam ਹੋ ਗਿਆ ਵਟਸਐਪ ਹੋ ਗਿਆ ਸਾਰਾ ਦਿਨ ਉਹਦੇ ਤੇ ਯੂਜ਼ ਉਹਨਾਂ ਤੇ ਲੱਗੇ ਰਹਿੰਦੇ ਆ ਜਿਹੜੇ ਬੱਚੇ ਇਹਨਾਂ ਤੋਂ ਥੋੜੇ ਦੂਰ ਨੇ ਮੈਨੂੰ ਲੱਗਦਾ ਕਿ ਉਹ ਮਿਹਨਤ ਜ਼ਿਆਦਾ ਵਧੀਆ ਕਰ ਲੈਂਦੇ ਮਾਪਿਆਂ ਨੂੰ ਧਿਆਨ ਦੇਣਾ ਚਾਹੀਦਾ ਬਿਲਕੁਲ ਜੀ ਬਿਲਕੁਲ ਮੇਰੇ ਆਪ ਦੇ ਜਿਵੇਂ ਆਪ ਜਿੰਨੇ ਵੀ ਅਸੀਂ ਬੱਚੇ ਦੇਖਦੇ ਆਂ ਕੁਝ ਬੱਚੇ ਜਿਹੜੇ ਪਿੱਛੇ ਰਹਿ ਜਾਂਦੇ ਆ ਉਹਨਾਂ ਦਾ ਸਿਰਫ ਇਹੀ ਕੰਮ ਹੈ ਕਿਉਂਕਿ ਉਹ ਜ਼ਿਆਦਾ ਟਾਈਮ ਆਵਦਾ ਸੋ ਸਰ ਨਾਮਕਿਆ ਤੁਹਾਡਾ ਅੱਜ ਬਚੀ ਪਹਟਾਈ ਆ ਤਾਂ ਇਸ ਤਰ੍ਹਾਂ ਦਾ ਮਹੌਲਾ ਸਥਿਤੀ ਵਿੱਚ ਮੇਰਾ ਨਾਮ ਕਮਲਜੀਤ ਸਿੰਘ ਆ ਮੈਂ ਐਸਐਸਐਮ ਸੀਨੀਅਰ ਸੈਕੰਡਰੀ ਪਬਲਿਕ ਸਕੂਲ ਕਸੋਨਾ ਦਾ ਚੇਅਰਮੈਨ ਆ ਤਾਂ ਸਕੂਲ ਜਿਹੜਾ ਪਿਛਲੇ 2001 ਤੋਂ ਅਸੀਂ ਇਹ ਸਕੂਲ ਚਲਾ ਰਹੇ ਹਾਂ ਇੱਥੇ ਤਾਂ ਸਾਡੇ ਲਈ ਬੜੇ ਮਾਣ ਵਾਲੀ ਗੱਲ ਆ ਕਿ ਜਿਹੜਾ ਸਾਨੂੰ ਪੰਜਾਬ ਲੈਵਲ ਤੇ ਇਹ ਅਚੀਵਮੈਂਟ ਬੇਟੀ ਨੇ ਹਾਸਲ ਕੀਤੀ ਆ ਸੈਕੰਡ ਪੋਜੀਸ਼ਨ ਮੈਡੀਕਲ ਸਟਰੀਮ ਦੇ ਨਾਲ ਇਹਨੇ ਜਿਹੜੀ ਹਾਸਲ ਕੀਤੀ ਆ ਔਰ ਇਹ ਵਿਦਆਊਟ ਐਨੀ ਟਿਊਸ਼ਨ ਕਿਸੇ ਤਰ੍ਹਾਂ ਇਹ ਵਿਦਆਊਟ ਐਨੀ ਕੋਚਿੰਗ ਜਿਹੜੀ ਹੈ ਬੇਟੀ ਨਰਸਰੀ ਕਲਾਸ ਤੋਂ ਹੀ ਸਾਡੇ ਕੋਲ ਪੜ੍ਹਦੀ ਆ ਹੋਰ ਆਪਾਂ ਬੱਚਿਆਂ ਦੇ ਮਾਪਿਆਂ ਨੂੰ ਕੀ ਫੀਲ ਕਰਨਾ ਚਾਹੋ ਬੱਚਿਆਂ ਨੂੰ ਕੀ ਫੀਲ ਕਰਨਾ ਚਾਹੋ ਬੱਚਿਆਂ ਨੂੰ ਇਹੀ ਹੈ ਜੀ ਜਿਵੇਂ ਖਾਸ ਕਰਕੇ ਕਰੋਨਾ ਤੋਂ ਬਾਅਦ ਜਿਹੜਾ ਹੈਗਾ ਅਸੀਂ ਆਪ ਵੀ ਖੁਦ ਸੈਟੀਸਫਾਈ ਨਹੀਂ ਬੱਚਿਆਂ ਦੀ ਮਿਹਨਤ ਤੋਂ ਪਰ ਇਹੋ ਜਿਹੇ ਕੁਝ ਬੱਚੇ ਹੈਗੇ ਆ ਜਿਹੜੇ ਕਿ ਸੋਸ਼ਲ ਮੀਡੀਆ ਤੋਂ ਇਹਨਾਂ ਨੇ ਦੂਰੀ ਬਣਾ ਕੇ ਰੱਖੀ ਆ ਉਹਨੂੰ ਲਿਮਟ ਦੇ ਵਿੱਚ ਯੂਜ਼ ਕਰਦੇ ਆ ਔਰ ਜ਼ਿਆਦਾ ਸਟੱਡੀ ਤੇ ਹੀ ਧਿਆਨ ਫੋਕਸ ਕੀਤਾ ਤਾਂ ਮੈਂ ਸਾਰੇ ਵਿਦਿਆਰਥੀਆਂ ਨੂੰ ਇਹੀ ਕਵਾਂਗਾ ਕਿ ਆਹ ਟਾਈਮ ਹੈਗਾ ਜੇ ਤੁਸੀਂ ਮਿਹਨਤ ਕਰ ਲੋਗੇ ਤਾਂ ਅੱਗੇ ਜਾ ਕੇ ਲਾਈਫ ਦੇ ਵਿੱਚ ਜ਼ਰੂਰ ਕੋਈ ਨਾ ਕੋਈ ਬਣੋਗੇ ਤਾਂ ਤੁਹਾਨੂੰ ਜ਼ਿਆਦਾ ਸਮਾਂ ਜਿਹੜਾ ਹੈਗਾ ਉਹ ਸਟੱਡੀ ਤੇ ਧਿਆਨ ਫੋਕਸ ਕਰਨਾ ਚਾਹੀਦਾ ਹੈ ਸੋਸ਼ਲ ਮੀਡੀਆ ਤੋਂ ਥੋੜਾ ਪਰਹੇਜ਼ ਕਰਨਾ ਚਾਹੀਦਾ ਹੈ ਕਿਨਾਂ ਅਨੁਸਾਰ ਤੁਹਾਡਾ ਪੂਰਾ ਮੇਰਾ ਨਾਮ ਕਮਲਜੀਤ ਸਿੰਘ